ਕਿਉਂਕਿ ਆਪਾਂ ਸੋਚਿਆ ਕੁਝ ਹੋਰ ਸੀ, ਉਹ ਚਲੋ ਦੱਸ ਹੀ ਦਿੰਦੇ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਜਿਹੜੇ ਰਿਕਾਰਡ ਵਾਲਾ ਇਸ਼ੂ ਸੀ ਬੜੇ ਪਿੰਡਾਂ 'ਚ ਚੱਲੀ ਜਾਂਦਾ ਸੀ, ਕੋਈ ਫੋਨ ਉਧਰੋਂ ਉਧਰੋਂ। ਅੱਜ ਕਿੰਨੀ ਤਰੀਕ ਹੈ? ਛੱਬੀ। ਵਾਰ ਕੀ ਹੈ ਜੀ? ਅਗਲਾ ਵਾਰ ਕੱਢੀ ਬੁੱਕ।
ਬੁੱਧਵਾਰ।
ਮਹੀਨੇ 'ਚ ਇੱਕ ਦਿਨ ਬੀਡੀਓ ਦਫ਼ਤਰ ਸਾਰਾ ਸਟਾਫ ਤੇ ਸਣੇ MLA ਵਿਆਹ ਕਰੂੰਗਾ ਤੁਹਾਡੇ ਸਰਪੰਚਾਂ ਸੇ। ਸਾਰਾ ਬੀਡੀਓ ਦਫ਼ਤਰ, ਸੈਕਟਰੀ, ਕਿਸੇ ਪਿੰਡ ਮੈਂ ਹਾਲੇ ਤੱਕ ਇਸ ਕੋਲ ਬਚਿਆ ਹੋਣਾ, ਮੈਂ ਕਿਸੇ ਪਿੰਡ ਦਾ ਕਰ ਦਿਆਂਗੇ, ਕਿਉਂਕਿ ਆਪਣੀ ਪਰਸੋਂ ਪ੍ਰੋਗਰਾਮ ਸੀ, ਉਹ ਇੱਕ ਦਿਨ ਸ਼ਾਇਦ ਬਾਰਿਸ਼ ਦਾ ਮੌਸਮ ਹੈ, ਉਸ ਕਰਕੇ ਆਪਾਂ ਦੋ ਦਿਨ ਅੱਗੇ ਪਿੱਛੇ ਕਰਾਂਗੇ ਉਹਨੂੰ। ਜਿਵੇਂ ਉਹ ਪ੍ਰੋਗਰਾਮ ਫਾਈਨਲ ਹੋਊਗਾ, ਆਪਾਂ ਉਹ ਤੋਂ ਇੱਕ ਦਿਨ ਅੱਗੇ ਪਿੱਛੇ ਕਰਕੇ ਤੁਹਾਡੀ ਹਰ ਕੀ ਫਰਕ ਪੈਂਦਾ ਦੱਸੋ, ਪਰ ਘੱਟੋ ਘੱਟ ਜਿਹੜਾ ਲੋਕਾਂ ਦਾ ਮਾਲ ਖਾਧਾ ਪਿੰਡ ਤੇ ਤਾਂ ਲਵਾਈਏ। ਸਹੀ ਹੈ ਕਿ ਗਲਤ ਹੈ? ਉੱਥੇ ਐਸਐਚਓ ਵੀ ਬੁਲਾਵਾਂਗੇ ਸਾਰੇ, ਜੇ ਕਿਸੇ ਨੂੰ ਦਿੱਕਤ ਆਈ। ਹੁਣ ਹਿਸਾਬ ਕਿਤਾਬ ਸਾਰਾ ਉੱਥੇ ਹੀ ਹੋਣਾ ਹੈ ਕਿ ਲੋਕਾਂ ਨੇ ਆਪਾਂ ਨੂੰ ਬੜਾ ਔਖਾ ਬਣਾਇਆ, ਆਪਾਂ ਵੀ ਘੱਟੋ ਘੱਟ ਪੂਰਾ ਦਾ ਪੂਰਾ ਹੋਣਾ, ਕਿਉਂਕਿ ਅੱਗੇ ਸਰਪੰਚ ਆਪਣੇ ਹੈ ਨਹੀਂ ਸੀ, ਪਤਾ ਹੀ ਨਹੀਂ ਲੱਗਦਾ ਸੀ। ਤੇ ਜਿਹੜੀ ਮਕਾਨਾਂ ਵਾਲੀ ਗੱਲ ਹੈ, ਮਕਾਨਾਂ ਵਾਲਾ ਮੁੰਡਾ ਉੱਥੇ ਬਿਠਾ ਦਿਆਂਗੇ, ਪਰ ਇੱਕ ਕੰਮ ਕਰਿਓ ਬਈ, ਉਹਦੇ ਐ ਪੂਰਾ ਨਹੀਂ ਰਹਿ ਸਕਦਾ, ਫਿਰ ਮਿੰਨਤ ਤਰਲੇ ਵਾਲੀ ਗੱਲ ਨਾ ਕਰਿਆ ਜੀ। ਜਿਹੜਾ ਬੰਦਾ ਪਹਿਲਾਂ ਆਊਗਾ ਉਹਦਾ ਨੰਬਰ ਵੀ ਪਹਿਲਾਂ ਲੱਗੂਗਾ ਬਈ। ਸਹੀ ਹੈ ਜਾਂ ਗਲਤ ਹੈ? ਆ ਉੱਥੇ ਕੋਈ ਰੋਲਾ ਰੱਪਾ ਨਾ ਪਾਏ ਜੇ, ਆਰਾਮ ਨਾਲ ਅਸੀਂ ਵੀ ਸਾਰਾ ਦਿਹਾੜੀ ਬਵਾਂਗੇ ਤੁਹਾਡੇ ਵਾਸਤੇ। ਡੇਢ ਸੌ ਪਿੰਡ ਆ ਆਪਣੇ ਜਲਾਲਾਬਾਦ ਬਲਾਕ 'ਚ, ਇੱਕ ਸੌ ਚੁਰੰਜਾ ਪਿੰਡ ਹੈ। ਇਹ ਤਾਂ ਨਹੀਂ ਇੱਕ ਆਇਆ ਤੇ ਚਲਾ ਗਿਆ, ਨਾਲ ਦੇ ਨਾਲ ਕੰਮ ਹੋ ਜਾਣਾ। ਜਿਹੜੇ ਜਿਹੜੇ ਸਰਪੰਚਾਂ ਨੇ ਗੱਲ ਕਹੀ, ਮੈਂ ਉਹਦਾ ਜਵਾਬ ਦੇ ਦੇਣਾ ਲਿਆ। ਸਭ ਤੋਂ ਪਹਿਲਾਂ ਜਵਾਹਰ ਸਿੰਘ ਵਾਲਾ ਸਰਪੰਚ ਉੱਠਿਆ ਸੀ, ਸੌਰੀ ਚਾਚਾ ਉੱਠਿਆ ਸੀ ਪਹਿਲਾਂ ਤੋਤੇ ਵਾਲੇ ਤੋਂ। ਜਿਹੜੀ ਚਾਚਾ ਉਹ ਮਿੱਟੀ ਵਾਲੀ ਗੱਲ ਹੈ, ਉਹ ਇਰੀਗੇਸ਼ਨ ਡਿਪਾਰਟਮੈਂਟ ਨੇ ਉਹਨਾਂ ਨੂੰ ਪਰਮਿਸ਼ਨ ਦਿੱਤੀ ਸੀ। ਉਹ ਜੇ ਤੁਸੀਂ ਪਿੰਡ 'ਚ ਪਾਉਣੀ ਸੀ, ਫਿਰ ਤੁਸੀਂ ਪਹਿਲਾਂ ਦਾ ਇੰਤਜ਼ਾਮ ਕਰਕੇ ਰੱਖੋ ਨਾ। ਜਦੋਂ ਅਗਲਾ ਪਰਮਿਸ਼ਨ ਦਿੰਦਾ, ਫਿਰ ਆਪਾਂ ਉਹਨੂੰ ਰੋਕ ਟੋਕ ਨਹੀਂ ਕਰ ਸਕਦੇ। ਜਾਂ ਉਹਨਾਂ ਨੇ ਗਲਤੀ ਇਲੀਗਲ ਚੱਕੀ ਤਾਂ ਮੈਂ ਮੰਨ ਲਿਆ, ਉਹਨਾਂ ਨੇ ਆਦੀ ਨਹਿਰ ਦੇ ਨਾਲੋਂ ਚੱਕੀ ਕਿਤੇ ਪਾਉਣੀ ਹੋਗੀ ਉਹਨਾਂ ਨੇ।
ਅਸੀਂ ਜਨਾਬ ਉਹਨਾਂ ਨੂੰ ਕਿਹਾ ਤੇ ਉਹਨਾਂ ਕਿਹਾ ਵੀ ਸਾਡੇ ਕੋਲ ਪਰਮਿਸ਼ਨ ਹੈਗੀ, ਅਸੀਂ ਤਾਂ ਥੋੜਾ।
ਹਾਂ, ਮੈਂ ਤੁਹਾਨੂੰ ਦੱਸੀ ਹੈ। ਚਲੋ ਕੋਈ ਨਹੀਂ, ਉਹ ਆਪਾਂ ਫਿਰ ਜਦੋਂ ਅੱਗੇ ਤੋਂ ਧਿਆਨ ਰੱਖ ਲਿਆ ਜੀ। ਉਸ ਤੋਂ ਬਾਅਦ ਝੁੱਗੇ ਜਵਾਹਰ ਸਿੰਘ ਵਾਲਾ ਮਸਲਾ ਇਕੱਲੇ ਤੁਹਾਡੇ ਪਿੰਡ ਦਾ ਨਹੀਂ ਵੀਰੇ, ਸ਼ਹੀਦ ਊਧਮ ਸਿੰਘ ਨਗਰ ਵਿੱਚ ਹੈ, ਜਵਾਹਰ ਸਿੰਘ ਵਾਲੇ ਝੁੱਗੇ ਵਿੱਚ ਹੈ ਤੇ ਬਸਤੀ ਦਿਲਾਵਰ ਵਿੱਚ ਹੈ। ਉਹ ਅਸੀਂ ਪਹਿਲਾਂ ਡਿਸਕਸ ਕਰ ਲਿਆ, ਉਹਦਾ ਤੀਹ ਲੱਖ ਰੁਪਏ ਐਸਟੀਮੇਟ ਬਣਿਆ, ਗਿਆਰਾਂ ਲੱਖ ਤੁਹਾਨੂੰ ਅਸੀਂ ਪਹਿਲਾਂ ਦੇ ਚੁੱਕੇ ਹਾਂ। ਕੰਮ ਸ਼ੁਰੂ ਤਾਂ ਨਹੀਂ ਕਰਾਇਆ, ਅਗਲੇ ਪੰਦਰਾਂ ਦਿਨਾਂ 'ਚ ਆਪਣੇ ਕੋਲ ਸੰਮਤੀ ਦੀ ਪੇਮੈਂਟ ਆਊਗੀ। ਅਸੀਂ ਤੁਹਾਡਾ ਤਿੰਨਾਂ ਪਿੰਡਾਂ ਦੇ ਕੋਡ ਇਕੱਠਾ ਕੱਢਾਂਗੇ, ਉਹ ਹੱਲ ਨਹੀਂ ਹੋ ਸਕਦਾ ਇੱਕ ਪਿੰਡ ਦਾ। ਠੀਕ ਹੈ ਜੀ। ਉਹ ਸ਼ਹੀਦ ਊਧਮ ਸਿੰਘ ਨੇ ਉਹਨੂੰ ਕਿਹਾ ਵੀ ਮਤਾ ਪਾ ਦਿਓ ਉਹਦਾ, ਉਹਤੇ ਥਾਪਰ ਮਾਡਲ ਬਣਾ ਕੇ ਤਿੰਨਾਂ ਦੀ ਪਾਈਪਲਾਈਨ ਪਾ ਕੇ, ਤਿੰਨੇ ਹੀ ਬੁਰੇ ਹਾਲ ਹੈ। ਇਹ ਐਗਰੀਡ ਸਾਰੇ ਪਿੰਡਾਂ ਦਾ ਅਸੀਂ ਕੱਚਾ ਕੱਚਾ ਕੰਮ ਸਾਰਾ ਕਰੀ ਬੈਠੇ ਹਾਂ, ਕਿਉਂਕਿ ਹਾਲੇ ਤੱਕ ਤੁਸੀਂ ਇਹ ਵੇਖ ਲਓ, ਡਿਵੈਲਪਮੈਂਟ ਦੀ ਗੱਲਾਂ ਤਾਂ ਕਿੱਧਰ ਹੈਗੀ, ਪਿੰਡਾਂ 'ਚ ਨਿਕਾਸੀ ਵੀ ਨਹੀਂ ਲੋਕਾਂ ਦੇ ਪਿੰਡਾਂ 'ਚ ਹਾਲੇ ਤੱਕ। ਆ ਜਿਹੜੇ ਲੀਡਰ ਸਾਰੇ ਆ ਕੇ ਬੁੜਬੁੜ ਕਰਦੇ ਫਿਰਦੇ ਨਾ, ਇਹਨਾਂ ਨੂੰ ਉਸੇ ਪਿੰਡਾਂ 'ਚ ਲਿਜਾਣਾ ਜਿੱਥੇ ਜਿੱਥੇ ਚੰਨ ਚੜਾਏ ਨਾ ਸਾਰਿਆਂ ਨੇ।
ਮੈਂ ਤਾਂ ਜਦੋਂ ਦਾ MLA ਬਣਿਆ, ਸੰਮਤੀ ਦਾ ਅੱਧਾ ਪੈਸਾ ਛੱਪੜਾਂ ਦੀ ਨਿਕਾਸੀ ਤੇ ਲੱਗਦਾ ਹੈ। ਆ ਲੱਧੂ ਵਾਲਾ ਪਿੰਡ ਵੇਖ ਲਓ, ਸਭ ਤੋਂ ਪਹਿਲਾਂ ਇਹਨਾਂ ਦੀ ਪਾਈਪਲਾਈਨ ਅੰਡਰਗਰਾਊਂਡ ਪਾ ਦਿੱਤੀ ਛੱਪੜ ਨੂੰ। ਕਿਉਂ ਬਈ, ਸਹੀ ਹੈ ਜਗ੍ਹਾ? ਉਸ ਤੋਂ ਬਾਅਦ ਆ ਗਿਆ ਬੱਲੂਆਣੇ ਦਾ ਸੀਵਰੇਜ। ਉਹਦਾ ਵੀ ਅਸੀਂ ਚਾਹੇ ਤਾਂ ਰੇਲਵੇ ਵਾਲਾ ਪ੍ਰੋਜੈਕਟ ਉਧਰ ਕਰ ਦਿਆਂਗੇ, ਨਹੀਂ ਪਰਲੇ ਪਾਸੇ ਨਵਾਂ ਜੁਗਾੜ ਕਰਕੇ ਉਹ ਵੀ ਕੋਡ ਕੱਢ ਦਿਆਂਗੇ ਸਰਪੰਚ।
ਇੱਧਰ ਹੀ ਕਰਾ ਦੋ ਰੇਲਵੇ ਵਾਲਾ।
ਇਧਰ ਕਰ ਦਿਆਂਗੇ। ਉਹ ਆਪਾਂ ਵੇਖ ਲੈਂਦੇ ਹਾਂ ਮੌਕਾ ਇੱਕ ਦਿਨ ਵੇਖ ਕੇ।
ਨਾਲ ਹੀ ਮੁੜ ਕੇ ਖੜਾ ਇਹਨਾਂ ਕਿੱਲਾ ਵੀ ਨਹੀਂ ਹੈ।
ਬੈਲਰ ਮਸਤੂ ਵਾਲਾ ਤੁਹਾਡੇ ਤੇ ਛੱਪੜ ਤੇ ਪਾਤਾ ਸੀ, ਸੋਲਰ ਵੀ ਲਾਤਾ ਸੀ ਉੱਤੇ। ਹਾਂ, ਉਹ ਚਲੋ ਉਹ ਗੱਲ ਵੱਖਰੀ ਹੈ, ਬਾਕੀ ਤਾਂ ਪਿਛਲੇ ਸਾਲ ਹੀ ਕੰਮ ਕਰਦੇ ਸੀ, ਪੈਸੇ ਦੇ ਦਿੱਤੇ ਸੀ। ਸ਼ਹੀਦ ਊਧਮ ਸਿੰਘ ਨਗਰ ਨਿਕਾਸੀ ਆ ਗਈ। ਕਮਰੇ ਵਾਲੇ ਦੀ ਗਲੀਆਂ ਨਾਲੀਆਂ ਕੋਈ ਨਹੀਂ ਸਰਪੰਚ ਸਾਹਿਬ, ਆਪਾਂ ਜਲਦੀ ਗੇੜਾ ਮਾਰਦੇ ਹਾਂ। ਕੁਰੀ ਕ੍ਰਿਸ਼ਨ ਸਰਪੰਚ ਕੋਈ ਗੱਲ ਨਹੀਂ ਸੁਣਦਾ, ਜਿਹਦਾ ਨਾਂ ਕ੍ਰਿਸ਼ਨ ਹੋਵੇ ਉਹਦੀ ਗੱਲ ਨਾ ਸੁਣੇ ਤਾਂ ਮਾੜੀ ਗੱਲ ਹੈ ਯਾਰ। ਮੁੱਕ ਮਰਾਈਆਂ ਜ਼ਮੀਨ ਦਾ ਕਬਜ਼ਾ, ਸੀਵਰੇਜ ਬੰਦ ਪਿਆ ਮੁੱਕ ਮਰਾਈਆਂ ਦਾ, ਸ਼ਮਸ਼ਾਨ ਘਾਟ ਦੀ ਭੱਠੀ, ਬਸਤੀ ਰਣਜੀਤ, ਤੁਸੀਂ ਤਾਂ ਛੱਪੜ ਉਹਨੇ ਪੱਕਾ ਬਣਾਇਆ ਬਾਈ ਯਾਰ।
ਛੱਪੜ ਦਾ ਉਹਦੀ ਨਿਕਾਸੀ ਆਣੀ ਨਾ ਜੀ, ਪਾਣੀ ਥੱਲੇ ਡਿੱਗੀ ਪਿਆ ਜੀ, ਉਹਦਾ ਬਿਮਾਰੀ ਦੀ ਨਿਕਾਸੀ ਵਾਸਤੇ ਪਾਈਪ ਲਾਈਨ ਹੋਣੀ ਚਾਹੀਦੀ ਜੀ।
ਨਿਕਾਸੀ ਹੈ ਨਹੀਂ ਨਾ ਜੀ ਉਹਦੀ।
ਇੱਕ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ, ਤਕਰੀਬਨ ਨੱਬੇ ਪਰਸੈਂਟ ਜਿਹੜੀਆਂ ਆਪਣੀਆਂ ਸੜਕਾਂ ਸੀ ਉਹਨਾਂ ਦਾ ਰਿਪੇਅਰ ਦਾ ਪੈਸਾ ਅਸੀਂ ਪਾਤਾ ਹੈ। ਆਉਣ ਵਾਲੇ ਮਾਰਚ ਮਹੀਨੇ ਤੋਂ ਸ਼ੁਰੂ ਹੋ ਜਾਣਗੀਆਂ ਆਪਣੇ ਹਲਕੇ ਦੇ ਨੱਬੇ ਪਰਸੈਂਟ ਜਿਹੜੀਆਂ ਸੜਕਾਂ ਸਾਰੀਆਂ ਦੁਬਾਰਾ ਬਣ ਜਾਣਗੀਆਂ ਸਰ। ਚਲੋ ਕੋਈ ਬਾਕੀ ਤੋਂ ਹੀ ਤੁਸੀਂ ਆਦੀ ਲੈਟਰ ਪੈਡ ਤੇ ਜਿਹੜੇ ਤੁਹਾਡੇ ਪਿੰਡ ਦੇ ਮੁੱਦੇ ਨੇ ਸਾਰੇ ਲੈ ਕੇ ਉੱਥੇ ਲੈ ਆਇਓ, ਠੀਕ ਹੈ? ਅਸੀਂ ਵੀ ਆਪਦੇ ਕੋਲ ਰਿਕਾਰਡ ਰੱਖਾਂਗੇ, ਇਹਨਾਂ ਤੋਂ ਵੀ ਉਦੋਂ ਬਾਅਦ ਹਿਸਾਬ ਕਿਤਾਬ ਕਰਾਂਗੇ। ਜਿਵੇਂ ਜਿਵੇਂ ਆਪਾਂ ਨੂੰ ਜਿੰਨਾ ਜਿੰਨਾ ਫੰਡ ਆਇਆ ਉਹਨੂੰ ਡਿਵਾਈਡ ਕਰਕੇ ਆਪਾਂ ਦੇ ਦਿਆਂਗੇ, ਤਾਂ ਕਿ ਜਿਹੜੀ ਮੇਨ ਵੱਡਾ ਇਸ਼ੂ ਹੈ ਉਹ ਆਪਾਂ ਪਹਿਲਾਂ ਸੋਲਵ ਕਰ ਲਈਏ। ਠੀਕ ਹੈ ਜੀ। ਮਾਲਮ ਵਾਲੀ ਤੂੰ ਆਦੀ ਬੀਡੀਓ ਸਾਹਿਬ ਨੂੰ ਦਰਖਾਸਤ ਦੇ ਦੀ, ਬੀਡੀਓ ਸਾਹਿਬ ਜਾਂ ਤੁਹਾਨੂੰ ਸਮਝਾ ਦਿਓ, ਮੁੜ ਕੇ ਕਾਂਗਰਸੀ ਨੇ ਮਾਰਨੇ ਨੇ ਚੀਕਾਂ, ਵੀ ਜਾਂ ਤਾਂ ਦੇ ਪੁਰਾਣੇ ਪੈਸੇ ਲਾ ਦੇਵੇ ਚੰਗੀ ਗੱਲ ਹੈ, ਨਹੀਂ ਜਿਹੜੀ ਬਣਦੀ ਕਾਰਵਾਈ ਉਹ ਕਰਦੇ, ਕੋਈ ਲਿਹਾਜ਼ ਨਹੀਂ
ਇੱਕ ਬਾਈ ਹੋਰ ਬੇਨਤੀ ਹੈਗੀ, ਸਾਡੇ ਪਿੰਡ ਹੈਗਾ ਛੱਪੜ ਪਹਿਲਾਂ।
ਲੋੜ ਹੀ ਨਹੀਂ, ਤੂੰ ਬਸ ਉੱਥੇ ਆਪਾਂ
ਨਹੀਂ, ਆਪਣੇ ਛੱਪੜ ਸੀ ਪੁਰਾਣਾ, ਅੱਜ ਤੋਂ ਉਹ ਤੀਹ ਸਾਲ ਹੋ ਗਏ ਨੱਪਿਆ ਹੋਇਆ ਉਹ ਛੱਪੜ ਸੀ ਪਿੰਡ ਦਾ, ਤੇ ਉਹ ਹੈਗਾ ਆਪਣਾ ਬੂਟਾ ਸਿੰਘ ਕੁੰਦਨ ਸਿੰਘ ਦਾ, ਉਹਨਾਂ ਨੇ ਨੱਪ ਕੇ ਤੇ ਉੱਤੇ ਹੁਣ ਉਹ ਫਸਲ ਬੀਜਦੇ ਨੇ ਜੀ ਆਪਾਂ।
ਚਲੋ ਕੋਈ ਨਹੀਂ, ਉਹ ਅਸੀਂ ਆਪਾਂ ਇੱਕ ਕੋਸ਼ਿਸ਼ ਕਰਾਂਗੇ। ਇਸ ਵਾਰੀ ਮੀਟਿੰਗ 'ਚ ਮੈਂ ਡੀਡੀਪੀਓ ਸਾਹਿਬ ਨੂੰ ਨਾਲ ਬੁਲਾ ਲਾਂਗਾ, ਕਿਉਂਕਿ ਕਬਜ਼ੇ ਵਾਲੇ ਕੰਮ ਡੀਡੀਪੀਓ ਸਾਹਿਬ ਕੋਲ ਕੇਸ ਪੈਂਦਾ ਨਾ, ਡੀਡੀਪੀਓ ਸਾਹਿਬ ਕੋਲ ਪੈਂਦਾ ਨਾ ਕੇਸ ਕਬਜ਼ਾ ਜਿਹੜਾ ਪੰਚਾਇਤ ਦਾ ਕਬਜ਼ਾ ਸੀ। ਆਪਾਂ ਡੀਡੀਪੀਓ ਸਾਹਿਬ ਨੂੰ ਨਾਲ ਇੱਕ ਦਿਨ ਪੂਰਾ ਬਿਠਾਉਣੇ ਆ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕੀ ਕੀ ਕਮੀਆਂ ਰਹਿ ਗਈਆਂ ਪਿੰਡਾਂ 'ਚ। ਠੀਕ ਹੈ ਜੀ।
ਉਹ ਕਰ ਲੈਂਦੇ ਕੋਈ ਬਾਮਨੀ ਵਾਲੀ ਜਿਹੜੀ। ਬਾਕੀ ਆਦੇ ਮੈਂ ਲੈਟਰ ਪੈਡ ਤੇ ਲਿਖ ਕੇ ਜਿਹੜੇ ਜਿਹੜੇ ਕੰਮ ਨੇ ਜ਼ਰੂਰੀ ਪਿੰਡ ਦੇ ਜਲਦੀ ਹੋਣ ਵਾਲੇ, ਉਹ ਲਿਖ ਕੇ ਲੈ ਆਇਓ। ਨਹੀਂ ਕੋਈ ਗੱਲ ਨਹੀਂ, ਉਦੋਂ ਦੇ ਦਿਆ ਜੇ, ਤਾਂ ਕਿ ਅਸੀਂ ਵੀ ਉਹਨੂੰ ਬਾਈਫਰਕੇਟ ਕਰਕੇ ਆਦੇ ਸਿਸਟਮ ਸੈੱਟ ਕਰ ਲਈਏ। ਜਿਵੇਂ ਜਿਵੇਂ ਫਿਰ ਗ੍ਰਾਂਟ ਆਊਗੀ, ਕਿਉਂਕਿ ਗ੍ਰਾਂਟ ਤਾਂ ਹੁਣ ਆਪਣੀਆਂ ਆਉਣੀਆਂ ਹੀ ਨੇ, ਹੁਣ ਬਲਾਕ ਸਮਤੀਆਂ ਵੀ ਆਉਣੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਵੀ ਆਪਣੀ ਆਉਣੀ। ਹਾਲੇ ਤੱਕ ਕਿਸੇ ਪਿੰਡ 'ਚ ਕੋਈ ਇੰਟਰਫੇਰੈਂਸ ਨਹੀਂ ਕਰੀ, ਪਰ ਕਈਆਂ ਪਿੰਡਾਂ 'ਚ ਇਹ ਪ੍ਰੋਬਲਮ ਹੈ। ਕੋਈ ਗੱਲ ਨਹੀਂ, ਜੇ ਸਰਪੰਚ ਦੂਜਿਆਂ ਦਾ ਹੀ ਬਣ ਗਿਆ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਯਾਰ, ਸਰਪੰਚ ਸਾਰਿਆਂ ਦਾ ਸਾਂਝਾ ਹੁੰਦਾ, ਕੋਈ ਚੋਣ ਨਿਸ਼ਾਨ ਤੇ ਨਹੀਂ ਲੜਿਆ ਜਾਂਦਾ। ਪਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬੰਦਾ ਕਿਸੇ ਨੂੰ ਖਰਾਬ ਨਾ ਕਰੇ। ਨਰੇਗਾ 'ਚ ਜਾਂ ਤਾਂ ਸਾਰਿਆਂ ਦਾ ਕੰਮ ਦੇ ਦਿਓ, ਤੇ ਜੇ ਕਹੂਗਾ ਵੀ ਮੈਂ ਉਹਨਾਂ ਨੂੰ ਕੰਮ ਨਹੀਂ ਦੇਣਾ, ਫਿਰ ਉਹਦਾ ਉਹ ਵੀ ਨਹੀਂ ਨਿਕਲਣਾ, ਵੀ ਯਾਦ ਰੱਖੋ। ਸਹੀ ਹੈ ਜੀ। ਅੱਜ ਤੋਂ ਬਾਅਦ ਸਾਰੇ ਪਿੰਡ ਨੂੰ ਕੰਮ ਦਿਓ, ਅਸੀਂ ਨਹੀਂ ਰੋਕਦੇ ਯਾਰ, ਕੋਈ ਇਤਰਾਜ਼ ਨਹੀਂ। ਸਾਰੇ ਲੋਕਾਂ ਨੇ ਆਪਾਂ ਨੂੰ, ਤੁਹਾਨੂੰ ਵੀ ਵੋਟਾਂ ਪਾਈਆਂ, ਸਾਨੂੰ ਵੀ ਪਾਈਆਂ, ਗਾਂਹ ਵੀ ਲੋਕਾਂ ਨੇ ਪਾਉਣੀਆਂ। ਹਰ ਬੰਦੇ ਦਾ ਹੱਕ ਹੈ ਨਰੇਗਾ 'ਚ। ਪਹਿਲਾਂ ਤਾਂ ਅਗਲੇ ਬੁੱਧਵਾਰ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਰਿਕਾਰਡ ਮਿਲ ਜੂਗਾ। ਜਿਹਨੇ ਰਿਕਾਰਡ ਨਾ ਦਿੱਤਾ, ਉਹ ਤੋਂ ਬਾਅਦ ਆਪਾਂ ਫਿਰ ਉਹਦਾ ਇਲਾਜ ਕਰ ਦਿਆਂਗੇ, ਕੋਈ ਇਤਰਾਜ਼। ਠੀਕ ਹੈ ਜੀ। ਇਸੇ ਕਰਕੇ ਮੇਨ ਅੱਜ ਮੀਟਿੰਗ।
ਡਾਕਟਰ ਸਾਹਿਬ ਕਹਿੰਦੇ ਨੇ ਸਾਡੇ ਪਿੰਡ ਦਾ ਜਿੰਨਾ ਕੰਮ ਹੋਇਆ ਦੱਸੋ ਜ਼ਰੂਰ, ਸੱਤਰ ਸਾਲਾਂ ਬਾਅਦ ਕੰਮ ਲੱਗਿਆ।
ਚਲੋ ਕਵਾਇਆ ਤਾਂ ਕਵਾਇਆ ਹੀ ਹੈ ਫਿਰ, ਕਹਿੰਦੇ ਜੀ ਹੈ। ਉਹ ਹਾਲੇ ਪੋਰਟਲ ਨਹੀਂ ਖੁੱਲਿਆ ਵੀਰੇ। ਮੈਨੇ ਜਿਹੜੇ ਗਰੀਬਾਂ ਦੇ ਮਕਾਨਾਂ ਵਾਲੇ ਪੋਰਟਲ ਹੈ ਨਾ ਬਈ, ਉਹ ਹੁਣ ਖੁੱਲਿਆ ਹੋਇਆ ਹੈ। ਉਦੋਂ ਜਿਨ੍ਹਾਂ ਦੀ ਆਈਡੀਆਂ ਨਹੀਂ ਬਣੀਆਂ, ਆਪਾਂ ਬੀਡੀਓ ਦਫ਼ਤਰ ਬੈ ਕੇ ਉੱਥੇ ਆਈਡੀਆਂ ਬਣਾ ਦਿਆਂਗੇ। ਠੀਕ ਹੈ ਜੀ, ਤਾਂ ਕਿ ਤੁਹਾਨੂੰ ਵੀ ਦਿੱਕਤ ਨਾ ਆਵੇ ਤੇ ਇਹਨਾਂ ਨੂੰ ਵੀ ਦਿੱਕਤ ਨਾ ਆਵੇ। ਇਕੱਤੀ ਮਾਰਚ ਲਾਸਟ ਡੇਟ, ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਆਪਾਂ ਅਪਲਾਈ ਕਰਨੇ ਆ। ਇਹਨਾਂ ਨੂੰ ਕਹਾਂਗੇ ਦੋ ਤਿੰਨ ਮੁੰਡਿਆਂ ਦੇ ਟ੍ਰੇਨਡ ਕਰਕੇ ਉੱਥੇ ਬਿਠਾ ਦੇਣਗੇ ਬੀਡੀਓ ਦਫ਼ਤਰ, ਤਾਂ ਕਿ ਲੋਕਾਂ ਨੂੰ ਆਈਡੀਆਂ ਚਲਾ ਦੇਣਗੇ। ਇੱਕ ਇੱਕ ਮੁੰਡਾ ਆਪਦੇ ਨਾਲ ਜਿਹੜਾ ਮਾੜਾ ਮੋਟਾ ਫੋਨ ਚੰਗਾ ਚਲਾਉਂਦਾ ਹੋਵੇ, ਐਂਡਰਾਇਡ ਫੋਨ, ਉਹ ਨਾਲ ਲੈ ਕੇ ਆਇਓ। ਉਹਨੂੰ ਫਿਰ ਉਹਦਾ ਆਪਾਂ ਹੈਂਡਓਵਰ ਕਰ ਦਿਆਂਗੇ। ਪਿੰਡ ਜਾ ਕੇ ਫੋਟੋ ਕੀਤੀ, ਨਾਲ ਅਪਲਾਈ ਕਰੇ ਤੇ ਭਰਤਾ ਫਾਰਮ ਨਾਲ ਦੀ, ਕਿਉਂਕਿ ਹੋਣਾ ਆਨਲਾਈਨ ਹੈ, ਆਫਲਾਈਨ ਉਹਦੇ ਚ ਹੋਣਾ। ਇੱਕ ਇਹ ਸੋਨੂ ਤੇ ਸੁਖਵਿੰਦਰ ਆਪਣੇ ਵੇਖਦੇ ਨੇ ਦੋਵੇਂ ਮੁੰਡੇ। ਇਹ ਦੋਵਾਂ ਨੂੰ ਜਾਣਦੇ ਆ ਕਿ ਨਹੀਂ ਜਾਣਦੇ ਹੈ? ਹਾਂ, ਫਿਰ ਤੂੰ ਐ ਨਾ ਕਿ ਤੁਹਾਨੂੰ ਪਤਾ ਨਹੀਂ ਕਿ ਕਮਾਲ ਹੋ ਗਈ। ਚਲੋ ਨਹੀਂ ਨਹੀਂ, ਗੱਲ ਤਾਂ ਸੁਣੋ। ਇਹ ਦੋ ਬੰਦੇ ਤੁਹਾਡੇ ਕੰਮ ਵਾਸਤੇ ਹੀ ਹੈ। ਤੁਹਾਡੇ ਤੋਂ ਕੋਈ ਪੈਸੇ ਮੰਗਦਾ ਉਹ ਦੱਸ ਦਿਓ, ਤੁਹਾਡੇ ਨਾਲ ਕੋਈ ਹੋਰ ਗੱਲਬਾਤ ਕਰਦਾ ਟੇਢੀ ਉਹ ਦੱਸ ਦਿਓ, ਸਾਂਗਾ ਦੀ ਕੋਈ ਗੱਲ ਨਹੀਂ ਹੈ।